My welcome to chennal Malkeet Kachura
ਖੁੱਲੇ ਮੈਂ ਮੁਰਗੀ ਪਾਲਣ double F G murgi palan.
double F G ਦੇਸੀ ਮੁਰਗੀ ਖੁੱਲ੍ਹੇ 'ਚੋਂ ਪਾਲਣ ਦੇ ਕਈ ਫਾਇਦੇ ਹਨ ਔਰ ਦੇਸੀ ਮੁਰਗੀ ਖੁੱਲ੍ਹੇ 'ਚੋਂ ਪਾਲੀ ਜਾ ਰਹੀ ਹੈ। ਸਭ ਤੋਂ ਪਹਿਲਾਂ ਜਿਹੜਾ ਵੀ ਬੰਦਾ ਖੁੱਲ੍ਹੇ 'ਚੋਂ ਮੁਰਗੀ ਪਾਲਦਾ ਹੈ, ਇੱਕ ਤਾਂ ਉਸ ਬੰਦੇ ਦੀ ਫੀਡ ਦੀ ਲਾਗਤ ਘੱਟ ਜਾਂਦੀ ਹੈ ਔਰ ਖਰਚੇ ਦੀ ਲਾਗਤ ਵੀ ਘੱਟ ਜਾਂਦੀ ਹੈ। ਜਿਹੜੀ ਆਪਾਂ ਦੇਸੀ ਮੁਰਗੀ ਨੂੰ ਜ਼ਿਆਦਾ ਫੀਡ ਪਾਉਣੀ ਹੈ ਔਰ ਜ਼ਿਆਦਾ ਖਰਚਾ ਕਰਨਾ ਹੈ, ਅਤੇ ਉਸ ਦਾ ਖੁੱਲ੍ਹੇ 'ਚ ਮੁਰਗੀ ਪਾਲਣ ਨਾਲ ਖਰਚਾ ਵੀ ਘੱਟ ਜਾਂਦਾ ਹੈ ਔਰ ਫੀਡ ਦੀ ਲਾਗਤ ਵੀ ਘੱਟ ਲੱਗਦੀ ਹੈ। ਨਾਲੇ ਇੱਕ ਮੀਟ ਬਹੁਤ ਸਵਾਦਹੀਨ ਹੁੰਦਾ ਹੈ। ਡਬਲ ਐਫ ਜੀ ਦੇਸੀ ਮੁਰਗੀ ਪਾਲਣ, ਖੁੱਲ੍ਹੇ 'ਚ ਮੁਰਗੀ ਪਾਲਣ ਦੇ ਬਹੁਤ ਹੀ ਫਾਇਦੇ ਹਨ। ਇਸ ਲਈ ਇੱਕ ਤਾਂ ਦੇਸੀ ਮੁਰਗੀ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਨਹੀਂ ਲੱਗਦੀਆਂ ਹਨ ਔਰ ਮੁਰਗਾ ਚੰਗਾ ਤੰਦਰੁਸਤ ਰਹਿੰਦਾ ਹੈ। ਦੇਸੀ ਮੁਰਗੀ ਪਾਲਣ ਦੇ ਬਹੁਤ ਹੀ ਫਾਇਦੇ ਹਨ, ਪਰ ਇਸ ਨੂੰ ਜਦੋਂ ਗਰਮੀ 'ਚ ਮੁਰਗੀ ਨੂੰ ਖੁੱਲ੍ਹੇ 'ਚ ਪਾਲਿਆ ਜਾਂਦਾ ਹੈ ਔਰ ਇਹ ਇਸ ਨੂੰ ਗਰਮੀ ਵੀ ਘੱਟ ਲੱਗਦੀ ਹੈ। ਡਬਲ ਐਫ ਜੀ ਦੇਸੀ ਮੁਰਗੀ ਪਾਲਣ, ਡਬਲ ਐਫ ਜੀ ਦੇਸੀ ਮੁਰਗੀ ਪਾਲਣ। ਦੇਖੋ ਕਿੱਦਾਂ ਮੁਰਗੀਆਂ ਆਪਦਾ ਦਾਣਾ ਕਣੀ ਚੁਗ ਰਹੀਆਂ ਹਨ ਔਰ ਕੀੜੇ ਮਕੌੜੇ ਖਾ ਰਹੀਆਂ ਹਨ। ਇਸ ਕੀੜੇ ਮਕੌੜੇ ਖਾਣ ਨਾਲ ਦੇਸੀ ਮੁਰਗੀ ਦੀ ਦਿਨੋਂ ਦਿਨ ਤਾਕਤ ਵੱਧਦੀ ਜਾਂਦੀ ਹੈ ਔਰ ਇਸ ਦਾ ਮੀਟ ਵੀ ਸਵਾਦਹੀਨ ਹੁੰਦਾ ਜਾਂਦਾ ਹੈ ਔਰ ਕਈ।